ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬੀਬੀ ਕੋਲ ਪਹੁੰਚਿਆ। ਅੱਜ ਮੇਰੇ ਕੱਲ੍ਹ ਮੇਰੀ ਫਿੰਸੀ ਹੋਈ ਹੋਈ ਸੀ, ਹੁਣ ਥੋੜ੍ਹਾ ਬਹੁਤਾ ਠੀਕ ਆ। ਅਸੀਂ ਮਾਨੂਪੁਰ ਜਾ ਕੇ ਆਏ ਤੇ ਹੁਣ ਥੋੜ੍ਹਾ ਥੋੜ੍ਹਾ ਫਰਕ ਲੱਗਦਾ। ਉਹਨਾਂ ਨੇ ਮੇਰੇ ਗਲੇ 'ਚ ਪਾਇਆ ਨਹੀਂ ਮੇਰੇ, ਉਹ ਕਹਿੰਦੇ ਡੋਲ ਦਾ ਧਾਗਾ ਪਾਉਣਾ ਜੀ ਨਹੀਂ, ਫਿਰ ਉਹ ਪਾਇਆ ਨਹੀਂ, ਹੁਣ ਜਾ ਕੇ ਪਾਉਂਗੇ। ਹੁਣ ਬੀਬੀ ਕੋਲ ਆਏ ਹੋਏ ਆ, ਪਹਿਲਾਂ ਮੁਲਾਕਾਤ ਕਰਾ ਲਈਏ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਉਮੀਦ ਆ ਤੁਸੀਂ ਠੀਕ ਹੋਵੋਗੇ ਤੇ ਪ੍ਰਮਾ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ।
ਹੁਣ ਤਾਂ ਫਰਕ ਹੈ।
ਤੇ ਕਹਿੰਦਾ ਮੈਂ ਪਹੁੰਚਣਾ ਬੀਬੀ ਕੋਲ ਤੇ ਫਿਰਦੀ ਆ ਸਾਡੀ ਬੀਬੀ।
ਲੈ ਠੰਡਾ।
ਇਹ ਕਿਆ ਹੈ? ਆਏ ਹਾਏ, ਇਹ ਤੈਨੂੰ ਪਤਾ ਤਾਂ ਵੀ ਅਸੀਂ ਆਉਣਾ ਬਈ ਹੈ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਤੁਸੀਂ ਸਾਰੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ। ਜੋ ਵੀ ਪੁੱਤ ਤੁਸੀਂ ਵੀਡੀਓ ਦੇਖਦੇ ਆ ਮਾਤਾ ਦੀ, ਮਾਤਾ ਰਜੋਈਆਂ ਇਹੀ ਕਰਦੀ ਵੀ ਮੇਰੇ ਬੱਚੇ ਬਾਹਰ ਹੈ ਜਿਹੜੇ, ਉਹ ਵੀ ਰਾਜੀ ਰਹਿਣ, ਇੱਧਰ ਹੈ ਉਹ ਵੀ ਰਾਜੀ ਰਹਿਣ। ਧੀਆਂ ਛੋਟੇ ਛੋਟੇ ਨਿਆਣੇ ਉਹ ਵੀ ਮੇਰੇ ਹੈ, ਉਹ ਮਨਿੰਦਰ ਤੇ ਵੀ ਮੈਨੂੰ ਜ਼ਿਆਦਾ ਪਿਆਰੇ ਹੈ, ਉਹ ਵੀ ਰਾਜੀ ਰਹਿਣ ਤੇ ਮੇਰਾ ਮਨਿੰਦਰ ਵੀ ਉਹਨਾਂ ਦੇ ਗੈਲ ਠੀਕ ਠਾਕ ਰਹੇ।
ਜੇ ਪਾਪਾ, ਇੱਕ ਬੀਬੀ ਮੈਨੂੰ ਇੱਕ ਕਹੀ ਜਾਂਦੀ ਆ ਵੀ ਮੈਨੂੰ ਮਾਤਾ ਰਾਣੀ ਕਹੀ ਜਾਂਦੀ ਆ, ਵੀ ਮੈਨੂੰ ਕਹੀ ਜਾਂਦੀ ਆ ਮਾਤਾ ਰਾਣੀ, ਮਾਤਾ ਰਾਣੀ।
ਹਾਂ, ਮਾਤਾ ਰਾਣੀ ਆ ਵਿਚਾਰੀ ਹੈ, ਠੀਕ ਹੈ।
ਮੈਨੂੰ ਮਾਤਾ ਰਾਣੀ ਕਹੀ ਜਾਂਦੀ ਆ, ਮਾਤਾ ਰਾਣੀ।
ਮੈਨੂੰ ਤਾਂ ਤੈਨੂੰ ਨਹੀਂ ਪਤਾ ਲੱਗਦਾ, ਠੀਕ ਆ?
ਹਾਂਜੀ,
ਹਾਂ
ਸਿਆਣੇ ਦੀ ਜਿੱਦਾਂ ਸਿਆਣਾ ਕਹਿੰਦਾ ਹੁੰਦਾ ਪੁੱਤ ਦੀ ਗੱਲ ਸੁਣੀ ਦੀ ਹੁੰਦੀ ਆ, ਗੌਰ ਕਰੀਦੀ ਆ, ਧਿਆਨ ਦੇਈਦਾ ਵੀ ਬੀਬੀ ਕਹਿਣਾ ਕਿਆ ਚਾਹੁੰਦੀ ਆ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ,
ਹਾਂ।
ਹਾਂ ਪੁੱਤੇ ਮਾਤਾ ਰਾਣੀ ਹੈ ਵਿਚਾਰੀ ਏ, ਠੀਕ ਕਰਦੇ ਇਹਨੂੰ, ਤੰਦਰੁਸਤੀ ਦੇ ਦੇ, ਆਪਣੇ ਥਾਨੇ ਮਕਾਨੀ ਚਲੇ ਜਾ।
ਠੀਕ ਹੈ ਜੀ। ਬੀਬੀ ਹੱਥ ਨਾ ਲਾ।
ਕੋਈ ਸਾਤੇ ਗਲਤੀ ਹੋ ਗਈ ਸਾਨੂੰ ਮਾਫ ਕਰ ਦੇ, ਅਸੀਂ ਮਾਫੀ ਮੰਗਦੇ ਹਾਂ।
ਐ ਸਾਨੂੰ ਠੰਡੇ ਝੋਲੇ ਦੇ।
ਮੇਰਾ ਪੁੱਤ ਤੇਰੇ ਜਾਊਗਾ ਉੱਥੇ ਮੱਥਾ ਟੇਕ ਕੇ ਆਊਗਾ, ਨਾਲੇ ਤੇਰਾ ਝਾੜੂ ਲਾ ਕੇ ਆਊਗਾ, ਤੇਰੇ ਦਰ ਦਾ ਮੰਗਤਾ ਏ, ਇਹਨੂੰ ਤੰਦਰੁਸਤੀ ਦੇ ਦੇ।
ਵੀ ਐਵੇਂ ਵੀ ਕਹਿ ਸਕਦੇ, ਵੀ ਐਵੇਂ ਕਹਿ ਸਕਦੇ ਹਾਂ, ਠੰਡੇ ਝੋਲੇ ਦੇ ਸਾਨੂੰ।
ਵਿਚਾਰੀਏ ਠੰਡੇ ਝੋਲੇ ਦੇ, ਮੇਰੇ ਮਨਿੰਦਰ ਨੂੰ ਰਾਜੀ ਰੱਖ। ਮੇਰੇ ਮਨਿੰਦਰ ਨੂੰ ਥੁੱਕ ਕੇ ਸਿੱਟ ਜਾ, ਤੂੰ ਇਹਨੂੰ ਗੰਦਾ ਕਰਕੇ ਸਿੱਟ ਜਾ, ਇਹ ਤੇਰੇ ਦਰ ਦਾ ਮੰਗਤਾ ਏ, ਤੂੰ ਇਹਨੂੰ ਠੀਕ ਕਰ।
ਤੇ ਬੀਬੀ ਆਹ ਚਾਹ ਬਣਾਈ ਆ ਆ ਵਿੱਚ ਕਿਆ ਸੜਤਾ ਤਾਂ ਮੱਖੀਆਂ ਆਈਆਂ, ਕਿਆ ਇਹ?
ਲਾਇਚੀਆਂ ਏ ਬੜੀਆਂ।
ਕਿਹੜੀਆਂ? ਲੈ ਦੱਸ, ਹੈ ਦੱਸ, ਹੁਣ ਤੂੰ ਲਾਇਚੀਆਂ ਪਾਉਂਦੀਆਂ, ਉੱਪਰ ਤੇ ਗਰਮੀ ਇੰਨੀ ਪੈਂਦੀ ਆ,
ਉਹ ਪੁੱਤ ਮੇਰੇ ਹੱਡਾਂ ਪੈਰਾਂ ਮਾ ਚੀਸਾਂ ਵੱਜਦੀਆਂ ਬੈ ਵੱਜਦੀ ਥੋੜ੍ਹੀ।
ਤੇ ਇਹਦੇ ਨਾਲ ਕਿਆ ਹੁੰਦਾ? ਲਾਇਚੀ ਗਰਮ ਬੜੀ, ਇਹ ਤਾਂ ਇੰਨੀ ਗਰਮ ਹੁੰਦੀ ਆ।
ਹਾਂ ਆ ਉਹ ਫਿਰ ਪਾ ਲਈ ਕੁੱਟ ਕੇ ਪਈ ਪਾਈ ਵੀ ਤੀ ਉਹਨਾਂ ਨੇ ਪਹਿਲਾਂ ਹੀ, ਜਦ ਪਕੌੜੇ ਪਕਾਏ ਤੇ ਉੱਦਣ ਉਹ ਚਾਹ ਪੱਤਿਆਂ ਮਾ ਗੇਰਤੀ ਉਹਨਾਂ ਨੇ।
ਹਾਂ, ਅੱਛਾ, ਚਾਹ ਪੱਤਿਆਂ ਵਿੱਚ ਆ ਗਈ।
ਹਾਂ ਚਾਹ ਪੀਣੀ ਹੈ?
ਇੱਕ ਚੀਜ਼ ਖਾਣੀ।
ਚਾਹ ਪੀਣੀ ਕਿ ਠੰਡਾ?
ਮੈਂ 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 ਤਾਂ ਬਈ ਠੰਡਾ ਪੀਊਂਗਾ, ਚਾਹ ਮੈਂ ਪੀ ਕੇ ਆਇਆ ਤਾਂ।
ਮੈਂ ਵੀ ਨਹੀਂ ਪੀਣੀ ਤਾਂ ਖਾਣਾ ਨਹੀਂ।
ਲੈ ਗਲਾਸ ਮਾ ਪੱਟ ਕੇ।
ਵੱਡਾ ਬਾਈ।
ਮੈਂ ਤਾਂ ਇੱਥੇ ਵਿੱਚ।
ਉਹ ਗਿਆ, ਆਉਂਦੀ ਆਉਂਦੀ ਉਹ ਆਪਣੀ ਸੁਖਵੀਰ ਕੌਰ, ਉਹ ਜਾ ਨਾ ਸਕੀ, ਕਿਉਂ ਢਿੱਲੀ ਤੀ। ਫਿਰ ਉਹ ਕਹਿੰਦੀ ਵੀ ਬੀਬੀ ਪਰਛਾਵਾਂ ਪਊਗਾ, ਕਾਹਲੀ ਤੀ। ਬਸ ਫਿਰ ਇੱਥੇ ਮਾੜਾ ਜਿਹਾ ਪਾਣੀ ਪੀ ਕੇ ਜਦੇ ਵਾਪਸ ਹੋ ਗਏ। ਤੇ ਉਹ ਕਹਿੰਦੀ ਬੀਬੀ ਮੈਂ ਜਾਣਾ ਨਹੀਂ ਵੀ ਮਨਿੰਦਰ ਦੇ ਕੋਲ ਪਰਛਾਵਾਂ ਪਊਗਾ, ਮੈਂ ਠੀਕ ਨਹੀਂ ਹੈਗੀ, ਢਿੱਲੀ ਹੈ। ਤੇ ਉਹ ਉਹਨਾਂ ਨੂੰ ਕਾਹਲੀ ਤੀ ਪੁੱਤੋ, ਜਦੇ ਬਾਹਰ ਦੀ ਬਾਹਰ ਮੈਂ ਇਹਨੂੰ ਅਛਰੇ ਨੂੰ ਇੱਥੇ ਤੇ ਲੈ ਫਟਾਫਟ ਲੈ ਕੇ।
ਕੌਣ ਕੌਣ ਗਏ ਆ, ਕਿੱਥੇ ਨੂੰ ਗਏ ਆ?
ਜੋੜ ਜੀ ਨੂੰ ਗਏ ਗੱਲ ਵੀ ਰਾਹ ਵੀ ਦਾ ਲਾਲ ਰੰਗ ਦਾ ਝੱਗਾ ਪਾਇਆ।
ਤੂੰ ਵੀ ਜਾ ਆਉਂਦੀ, ਤੂੰ ਘੁੰਮੇ ਆਉਂਦੀ।
ਫਿਰ ਕੱਟੀ ਨੂੰ ਕੌਣ ਦੇਖਦਾ?
ਪਰ ਦੇਖ ਲੈਣ ਦੀ ਇੱਥੇ ਗਿਆ ਇੱਕ ਦਿਨ ਦੇ ਵਿੱਚ।
ਉਹ ਮੈਨੂੰ ਕੱਲੀ ਨੂੰ ਲੈ ਕੇ ਜਾਊਂਗੀ, ਕਹਿੰਦੀ ਮੈਂ ਤੈਨੂੰ ਕਿਤੇ ਨਾ। ਮੈਂ ਕਿਹਾ ਤਾਂ ਵੀ ਮੈਨੂੰ ਘੁਮਾ ਲਿਆ।
ਘੁੰਮੇ ਆਉਣਾ। ਹਾਂ,
ਕਹਿੰਦੇ ਅਸੀਂ ਤੈਨੂੰ ਬੀਬੀ ਫੇਰ ਲੈ ਕੇ ਜਾਵਾਂਗੇ ਛੁੱਟੀ 'ਚ।
ਫੇਰ ਚੱਲੂਗੇ, ਚਲੋ ਜਿੱਦਾਂ ਵੀ ਪਰਮਾਤਮਾ ਦਾ।
ਆਪਾਂ ਚੱਲੂਗੇ, ਮਨਿੰਦਰ ਮਾੜਾ ਜਿਹਾ ਠੀਕ ਹੋ ਜਾਵੇ, ਫਿਰ ਆਪਾਂ ਜੋੜ ਜੀ
ਹਾਂ, ਮਨਿੰਦਰ ਠੀਕ ਹੋ ਜੂਵੇ।
ਵੀ ਇੱਕ ਦਿਨ ਨਾ ਮੈਂ ਪੀਰ ਨਗਾਏ ਜਾ ਕੇ ਆਉਣਾ, ਕੱਦਾ ਨਾ ਜਦ ਠੀਕ ਹੋਊਗਾ।
ਨੂੰ ਚੱਲੂਗੇ। ਜਾਏ। ਹਾਂ, ਇਹ
ਪਾਪਾ ਇੱਕ ਦਿਨ ਗਿਆ।
ਪੀਰ ਨਗਾਹੇ ਤਾਂ ਪੁੱਤ ਤੇਰਾ ਮੱਥਾ ਰਹਿੰਦਾ ਟਿਕਾਉਣ ਨੂੰ।
ਵਿਚਾਰੀ ਤੁਹਾਨੂੰ ਤੈਨੂੰ ਪੁੱਤ ਇਹ ਠੀਕ ਕਰ ਦੇ, ਮੇਰਾ ਪੁੱਤ ਚੂੜਾ ਹੈ, ਠੀਕ ਹੋ ਜਾ।
ਬੀਬੀ ਦੇਖ, ਹੁਣ ਪਾਪਾ ਕਹਿੰਦਾ ਪਾਪਾ ਕਹਿੰਦਾ ਮੱਥਾ ਟੇਕਣ ਨੂੰ ਕਹਿੰਦਾ ਮੇਰਾ ਪੀਰ ਨਗਾਏ ਜਾਣਾ।
ਹਾਂ
ਤਾਂ ਇੱਕ ਦਿਨ ਗਏ ਸੀ ਮੇਰੇ ਪਾਪਾ ਵਾ, ਇੱਕ ਕਾ- ਇੱਕ ਮੇਰਾ ਕਾਲੀ ਚਾਚੂ ਗਿਆ ਤਾਂ ਸਾਨੂੰ ਪਤਾ ਨਹੀਂ ਹੈਗਾ ਜਿਹੜਾ ਇੱਥੇ ਆਇਆ ਤਾਂ ਉਦੋਂ ਕੰਮ ਕਰਕੇ ਗਿਆ ਤਾਂ ਜਿਹਨੇ ਮੋਟਰਸਾਈਕਲ ਚੱਕਿਆ ਤਾਂ ਕਾਲੂ, ਉਹ ਬੱਬੂ ਚਾਚਾ ਜਿਹਨੇ ਸਰਦਾਰ ਕਹਤਾ ਹਨਾ।
ਹਾਂ ਹਾਂ। ਉਹ ਢਿੱਲੀ ਕਰਕੇ ਨਹੀਂ ਗਈ ਪੁੱਤ, ਮਨਿੰਦਰ ਕਿਸੇ ਨੇ ਸਿੱਟਿਆ ਵਾ ਨਹੀਂ ਹੈਗਾ। ਉਹ ਵੀ ਨਹੀਂ ਤੇ ਭੈਣ ਜਾਂ ਢਿੱਲੀ ਹੋਵੇ ਫਿਰ ਜਾਣਾ ਨਹੀਂ ਚਾਹੀਦਾ ਉਰੇ ਤੇ। ਜਦੇ ਮੁੜ ਕੇ ਉਹ ਪਾਣੀ ਦਾ ਘੁੱਟ ਪੀ ਕੇ ਤੇ ਆਊਗੀ। ਉਹ ਕਹਿੰਦੀ ਮੈਂ ਮਨਿੰਦਰ ਨੂੰ ਵੀ ਅੱਗੇ ਵੀ ਮਿਲੇ, ਮੈਂ ਆਊਂਗੀ ਫੇਰ ਰਾਤ ਰਹਿ ਕੇ ਜਾਊਂਗੀ।
ਰਾਤ ਰੱਖਾ।
ਉੱਥੇ ਤੇ ਆਊਗੀ ਤੇਰੀ ਭੂਆ, ਕਹਿੰਦੀ ਫਿਰ ਮੈਂ ਉਰੀ ਬਣਾਉਂਗੀ ਮਨਿੰਦਰ ਨੂੰ, ਏਸੀ ਵਿੱਚ ਪਾਉਂਗੇ।
ਮੈਂ ਜਾ ਸਕਦਾ ਰਾਤ ਨੂੰ ਆਉਂਦਾ।
ਹਾਂ ਤੇ
ਸੱਖੋ ਅਸੀਂ ਆਪਣੇ ਕੋਲ ਰੱਖਣੀ ਆ ਭੂਈ, ਹਨਾ ਮਨਿੰਦਰ?
ਰੱਖ ਲਓ।
ਜਾਂ ਭੂਈ ਆਊਗੀ?
ਤਰਨ ਵੀ, ਤਰਨ ਵੀ, ਸ਼ੁੱਭੂ ਵੀ।
ਹਾਂ, ਉੱਥੇ ਹੀ ਰੱਖਾਂਗੇ ਆਪਾਂ। ਹਾਂ,
ਹਾਂ, ਉੱਥੇ ਰਹੋਗੇ ਪੁੱਤ, ਬਥੇਰਾ ਤੇਰੇ ਪਿੱਛੇ ਤਾੜਦੀ ਆ।
ਰੱਖੂਗੇ ਆਪਾਂ ਉਹਨਾਂ ਨੂੰ, ਭਾਈ ਹੁਣ ਤੁਸੀਂ ਸਾਡੇ ਕੋਲ ਰਹਿ ਕੇ ਜਾਓ।
ਇੱਕ ਚੀਜ਼ ਖਾਣਾ ਖਾਣੀ।
ਮੈਂ ਉੱਥੇ ਚਲੇ ਜਾਣਾ ਜਦ ਆਪਣੇ, ਜੇ ਮੈਂ ਵੀ ਚਲੇ ਜਾਣਾ ਉੱਥੇ ਤੇ ਕੋਈ ਕੋਠੀ 'ਚ।
ਕਿੱਥੇ ਆ?
ਨਾ ਹੁਣ ਜਿਹੜੀ ਉਹ ਖੜੀ ਹੈ ਕੱਟੀ, ਫੇਰ ਹੁਣ ਜੇ ਕੋਈ ਹੋਰ ਚੋਰੀ ਕਰ ਲੈ ਗਿਆ।
ਹੁਣ ਕੋਲ ਤਾਂ ਹੈ।
ਲੈ ਅੱਛਾ, ਜੇ ਅਸੀਂ ਹੁਣ ਤੈਨੂੰ ਕਹਿ ਤਾ ਵੀ ਤੂੰ ਸਾਡੇ ਨਾਲ ਚੱਲ, ਹੁਣ ਜਦੇ ਕਹਿ ਤਾ ਆ ਕੱਟੀ ਹੋ ਜੀ ਭਾਈ, ਕੱਟੀ ਖੜੀ ਆ ਉਧਰ, ਫੇਰ ਕੱਟੀ ਕਿੱਥੇ ਜਾਊ?
ਕੱਟੀ ਨੂੰ ਫਿਰ ਅੱਛਾ ਦੇਖੂਗਾ, ਆਏ ਹੈ ਨਾ ਪੁੱਤ, ਇਹ ਕੱਟੀ ਝਿੜਕਣਾ ਨਹੀਂ ਮਾਈ ਜਾਣੀ ਨੂੰ ਵਿਚਾਰੀ ਨੂੰ ਝਿੜਕ।
ਬੀਬੀ ਨਹੀਂ, ਇਹਦਾ ਮੂੰਹ ਲਾ ਕੇ ਬੋਤਲ ਨੂੰ ਪੀਣਾ ਗਲਤ ਆ। ਜੇ ਅਸੀਂ ਹੁਣ ਨਿਆਣੇ ਨੂੰ ਸਿੱਖਿਆ ਦਊਂਗੇ ਤਾਂ ਹੀ ਇਹਨੂੰ ਪਤਾ ਲੱਗਣਾ।
ਹਾਂ, ਆਏ ਹੈ ਪੁੱਤ, ਇਹ ਮੂੰਹ ਨਹੀਂ ਲਾਈਦਾ ਕਿਉਂ?
ਹਾਂ ਬਾਬਾ, ਤੁਸੀਂ ਇੱਕ ਗੱਲ ਕਰ ਲਾ।
ਹੂੰ, ਕਿਆ?
ਤੁਸੀਂ ਜਦ ਮੈਂ ਆਇਆ ਤਾਂ
ਮੈਂ ਤਾਂ ਚੱਕੀ ਤੀ, ਚੱਕ ਕੇ ਮੈਂ ਤੈਨੂੰ ਦਿਖਾਤੀ ਵੀ ਆਹ ਵੀ ਕਿਆ ਚੀਜ਼ ਆ।
ਆਹਾ। ਮੁੱਕਰ ਗਏ,
ਗਲਾਸ ਮੈਂ ਪਾ ਦਨੀ ਆ।
ਗਲਾਸ ਵਿੱਚ ਪੀ ਪੁੱਤ, ਗਲਾਸ ਚ ਪੀਦਾ ਹੁੰਦਾ, ਗਲਾਸ ਚ ਪੀਦਾ ਹੁੰਦਾ, ਠੀਕ ਆ?
ਮੁੱਕਰ ਗਏ, ਮੁੱਕਰ ਗਏ ਤੁਸੀਂ। ਤੁਸੀਂ ਵੀ ਗਲਾਸ ਪੀਓ।
ਤੈਂ ਪੀਣਾ ਗਲਾਸ ਚ?
ਅਮ,
ਪੀਣਾ ਕੋਲਡ ਡਰਿੰਕ? ਠੰਡਾ ਪੀਣਾ?
ਹਾਂਜੀ।
ਬੀਬੀ ਗਲਾਸ ਚ ਦੇ ਦੇ ਇਹਨੂੰ।
ਲੈ।
ਲੈ ਫੜ।
ਘੱਟ ਲੱਗੂਗਾ, ਇੰਨਾ ਨਹੀਂ ਪੀਣਾ।
ਕੱਪ ਆਪਾਂ
ਕੋਈ ਨਹੀਂ, ਮੈਂ ਪੀ ਲੂੰਗਾ, ਜਿੰਨਾ ਕਿ ਤਾਂ ਪੀਣਾ ਉਨਾ ਕੁ ਪੀ ਲਾ, ਕੋਈ ਗੱਲ ਨਹੀਂ। ਤੇ ਹੋਰ ਬੀਬੀ?
ਬਹੁਤ ਠੀਕ ਠਾਕ ਹੈ, ਬਸ ਬੈਠੀ ਹਾਂ।
ਹੂੰ।
ਹਾਂ, ਆਏ ਨੇ ਦੱਸਣਾ ਗਿਆ ਵਾ ਚਰਾਏ ਚਮਕੌਰ ਨੂੰ ਗਿਆ ਵਾ, ਕਹਿੰਦਾ ਉੱਤੇ ਤੋਂ ਜ਼ਮਾਨਾ ਹੀ ਨਹੀਂ ਹੈ ਗੱਲਾਂ ਕਰਨੇ ਦਾ।
ਹਾਂ,
ਅੰਦਰ ਹੀ ਰਹਿੰਦੇ ਲੋਕ, ਸ਼ਹਿਰੀ ਬਣ ਗਏ।
ਸਹੀ ਗੱਲ ਆ।
ਇੱਕ ਤਾਂ ਜੇ
ਹਾਂ।
ਨਾ ਵੀ ਦੇ ਲੈ, ਪਹਿਲਾਂ ਵੀ ਤਾਂ ਆਪਣਾ ਪਿੰਡ ਤਾਂ ਇੱਕ ਨਹੀਂ ਰਹਿੰਦੇ ਤੇ, ਖੁੱਲਾ ਡੁੱਲਾ ਚਾਰੇ ਪਾਸੇ ਤੇ ਨਾ, ਜਿੱਥੇ ਜੀ ਕਰਨਾ ਉੱਥੇ ਰੋਟੀ ਖਾ ਲੈਣੀ।
ਲੈ ਅਸੀਂ ਜਦ ਪੁੱਤ ਉੱਧਰ ਰਹਿੰਦੇ ਤੇ ਆਪਣਾ ਪਿੰਡ 'ਚ, ਉੱਥੇ ਗਲੀ 'ਚ, ਉਸੇ ਵੀ ਨਾ ਦੇਤੀ ਤੀ ਆਪਾਂ ਨੇ ਫਿਰ ਜਗ੍ਹਾ।
ਕਿੱਥੇ? ਪਿੰਡ ਵਿੱਚ, ਪਿੰਡ ਦੇ? ਹਾਂ। ਹੂੰ।
ਆਪਾਂ ਨੇ ਇੱਧਰ ਲੈ ਲਈ ਤੀ ਨਾ ਤੇ ਤਬਾਦਲਾ ਕਰ ਲਿਆ ਤਾ।
ਹੂੰ।
ਚੱਲ ਫਿਰ ਉੱਧਰ ਪੁੱਤ ਸਿਰੇ ਤੇ ਕੋਲ ਕੱਚੀ ਗਲੀ ਹੁੰਦੀ ਸੀ, ਕੱਚੀ ਬਹੀ।
ਹੂੰ। ਵੀ ਇੱਟਾਂ ਹੁੰਦੀਆਂ ਨੇ ਕਿ ਕੱਚੀ ਹੁੰਦੀ ਉਹ?
ਕੱਚੀ ਉਹ ਆਏਂ ਬਸ ਲਾਗ ਨੂੰ ਪਾਣੀ ਜਾਇਆ ਕਰਦਾ ਤਾ।
ਹੂੰ।
ਹਾਂ, ਇੱਟਾਂ ਫੇਰ ਲੱਗ ਗਈਆਂ,
ਆਈਸ ਦਾ ਹੀ ਪੁੰਜੀ ਜੀ।
ਹੂੰ।
ਫੇਰ ਲੱਗੀਆਂ ਇੱਟਾਂ ਤੇ ਐਨ ਬੜਾ ਵਧੀਆ ਪੁੱਤ ਲਾਂਘਾ ਲੰਘਿਆ ਉੱਥੇ, ਬਹੁਤ ਜੀਅ ਲੱਗਦਾ ਤਾ। ਸਾਰੀ ਗਲੀ ਭਰੀ ਵੀ ਹੁੰਦੀ ਤੀ।
ਹੂੰ।
ਤੇਰੀ ਬੇਬੇ ਨੇ ਮੂੰਗਫਲੀ ਕੱਢੀ ਜਾਣੀ ਬਾਲਟੀਆਂ ਦੀਆਂ ਬਾਲਟੀਆਂ, ਪਹਿਲੇ ਮੈਂ ਲੱਗੀ ਰਹਿਣਾ। ਐਨੀ ਦਿਨੀ ਤਾਂ ਮੂੰਗਫਲੀ ਬੀਜ ਦਿੰਦੇ ਤੇ ਕੱਦੀ।
ਹੂੰ।
ਜੇ ਖਾਣ ਲੱਗ ਜਾਣਾ ਹੈ ਕਿ ਕਿਸੇ ਨੇ ਇਹ ਖਾਂਦੇ।
ਹਾਂ, ਉਹ ਖਾ ਖਾਈ ਵੀ ਜਾਂਦਾ ਤੇ ਵਿੱਚ ਪੱਕ ਜਾਂਦਾ ਤਾ ਫਿਰ ਮੂੰਹ ਤੇ ਕਿ ਗਰਮ ਤੀ।
ਅੱਛਾ, ਗਰਮ ਹੁੰਦੀ ਤੀ।
ਦੁਸਹਿਰੇ ਤੋਂ ਕਰ ਪੱਟਣੀ ਆ ਫਿਰ ਇਹ ਹੁਣ ਦੀ ਬੀਜੀ ਹੋਈ।
ਹੂੰ। ਦੋ ਚਾਰ ਮਹੀਨੇ ਤੱਕ
ਹਾਂ, ਮਾਰ ਵਿਸਾਖਾ ਆਏ ਕਰਦਾ ਤਾਂ ਆਪਣੀ ਮੂੰਗਫਲੀ ਚੱਕਣ। ਉੱਧਰ ਸੇਵੇਰਾਂ ਦਾ, ਉੱਧਰ ਸਾੜਾ ਬੱਲਾ ਰੇੜੇ ਖੜੇ ਹੁੰਦੇ ਤੇ ਉਹਨਾਂ ਨੇ ਵੀ ਲੱਦਣੀ, ਅਸੀਂ ਵੀ ਆਪਣੀ ਲੱਦਣੀ।
ਵੀ
ਕਰਾਲੀ ਜਾਂਦੀ ਸੀ, ਤੇਰਾ ਬਾਬਾ ਲੈ ਕੇ ਜਾਇਆ ਕਰਦਾ।
ਮੂੰਗਫਲੀ ਵੇਚਣ।
ਹਾਂ, ਬਹੁਤ ਪੁੱਤ ਕਿਆ ਲੇਖਾ ਤਾ।
ਅੱਛਾ, ਹੁਣ ਕਿੱਥੇ
ਖਤਮ, ਉਹ ਜ਼ਮੀਨਾਂ ਹੀ ਨਹੀਂ ਹੈਗੀਆਂ ਹੁਣ। ਉਹ ਮੂੰਗਫਲੀ
ਪਾਪ ਵੀ।
ਬੀਬੀ? ਜਿਵੇਂ ਹੁਣ ਜਿਵੇਂ ਹੁਣ ਲੋਕ ਮੰਨ ਲਾ ਜੀਰੀ ਬੀਜਤੀ ਜੀ, ਕਣਕ ਬੀਜਤੀ, ਅੱਗਾਂ ਲਾ ਦਿੰਦੇ ਆ, ਕਿਆ ਉੱਕਣ ਪਹਿਲਾਂ ਵੀ ਅੱਗਾਂ ਲਾਉਂਦੇ ਹੁੰਦੇ ਤੇ ਲੋਕ?
ਵਾਲੀਆਂ ਹੈ ਨਹੀਂ, ਕੋਈ ਨਹੀਂ ਤੇ ਲਾਉਂਦੇ।
ਹਾਂ,
ਸਾਰੀ ਮੂੰਗਫਲੀ ਪੱਟਣੀ।
ਮੂੰਗਫਲੀ ਨਹੀਂ, ਕਣਕ ਬੀਜ ਹੁੰਦੀ ਤੀ ਬਈ ਇੱਕਣੀ ਅੱਗਾਂ ਲਾਉਂਦੇ ਤੇ
ਹਾਂ, ਕਣਕ ਬੀਜ ਜਾਂਦੀ, ਵੱਢਦੇ ਤੇ ਦਾਤੀ ਕਰ ਵਾਹੁੰਦੇ ਤੇ।
ਅੱਗਾਂ ਦੇ ਤੇ ਲਾਉਂਦੇ।
ਨਾ ਨਾ, ਜੇ ਜੇਠ ਮਾ ਕਦੇ ਨਹੀਂ ਤੇ ਵਾਹੁੰਦੇ, ਕਹਿੰਦੇ ਜੇਠ ਦੇ ਵਿੱਚ ਜ਼ਮੀਨ ਸੁੱਤੀ ਪਈ ਹੈ, ਕਣਕ ਵੱਢ ਕੇ ਇੱਕ ਨਹੀਂ ਛੱਡ ਦੇਣੇ ਨੇ।
ਅੱਛਾ,
ਵੱਢ ਫਿਰ ਉਹ ਇਹਨੇ ਦਿਨੀ ਵਾਹੁਣੀ ਆ ਇਸ ਮਹੀਨੇ 'ਚ ਹਾੜ ਦੇ ਮਾਂ ਵੀ ਮੀਂਹ ਪੈ ਗਿਆ ਹੁਣ ਬਾਅਦ ਹੋ ਜਾਂ ਕਿੱਥੇ ਲਾਉਂਦਾ ਤਾਂ ਕੋਈ ਧਾਨ।
ਹਾਂ। ਹਾਂ। ਹਾਂ।
ਜਾਂ ਤਾਂ ਆ ਮੂੰਗਫਲੀ ਉਹ ਬੀਜਦੇ ਤੇ।
ਮੂੰਗਫਲੀ ਹੋ ਗਈ, ਕਣਕ ਹੁੰਦੀ ਤੀ।
ਹਾਂ ਹਾਂ ਕਣਕ।
ਹਰ ਹਰ ਵੀ ਬੀਜਦੇ ਹੁੰਦੇ ਤੇ।
ਹਰ ਹਾਂ ਹਰ ਹਰ ਬਹੁਤ ਹੁੰਦੀ ਤੇ।
ਜਾਣੀ ਕਿ ਜਿਵੇਂ ਹੁਣ ਅੱਗਾਂ ਲੱਗ ਜਾਂਦੀਆਂ, ਉਹ ਟਾਈਮ ਅੱਗਾਂ ਉੱਗਾਂ ਨਹੀਂ ਤੀਆਂ।
ਉਹ ਅੱਗਾਂ ਦਾ ਨਹੀਂ ਟਾਈਮ, ਹੁਣ ਅੱਗਾਂ ਲਾਉਂਦੇ ਬਈ। ਹੁਣ ਜਿਹੀ ਜ਼ਮੀਨ ਨੂੰ ਅੱਗ ਲਾਤੀ, ਬਹੁਤ ਮਾੜੀ ਗੱਲ ਹੈ ਇਹ।
ਹੂੰ।
ਜਦ ਨਹੀਂ ਤੀ ਅੱਗ ਲੱਗਦੀ।
ਫਿਰ ਹੁਣ ਬੀਬੀ ਆਇਆ ਵੀ ਕੀੜਾ ਵੀ ਤਾਂ ਹੀ ਮਰਦਾ ਜ਼ਮੀਨ ਦਾ ਜੇ ਦੇਖਿਆ ਜਾਂਦਾ, ਜਦ ਅੱਗ ਲੱਗਦੀ ਆ।
ਹੂੰ, ਤਾਂ ਹੀ ਮਰਦਾ ਸਾਰਾ ਕੁਛ ਦਵਾਈਆਂ ਨੇ ਖਤਮ ਕਰਤਾ ਕੰਮ।
ਦਵਾਈਆਂ ਨੇ ਜ਼ਿਆਦਾ ਕੰਮ ਖਰਾਬ ਕਰਤਾ, ਤਾਂ ਹੀ ਤਾਂ ਹਰ ਚੀਜ਼ ਦੇ ਵਿੱਚ ਹੁਣ ਦਵਾਈ, ਸਪਰੇਹਾਂ ਕਿ ਨਹੀਂ?
ਹਾਂ। ਹੂੰ।
ਹਾਂ। ਸਬਜ਼ੀ ਵਿੱਚ ਵੀ ਸਿਰਫ ਪਿਆ ਪੈਂਦੀ ਆ ਬੀਬੀ, ਹਨਾ?
ਹਾਂ।
ਤਾਂ ਸਪਰੇਹਾਂ ਹੁੰਦੀਆਂ।
ਆ ਦੇਸੀ ਘੀ ਹੁੰਦਾ ਤਾਂ, ਦਾਲ ਦਾ ਘੀ ਹੁੰਦਾ ਤਾਂ, ਮੂੰਗਫਲੀ ਦਾ ਘੀ ਕਢਾ ਲੈਣਾ।
ਬੀਬੀ ਜਦ ਮੈਂ
ਹਾਂ, ਮੂੰਗਫਲੀ ਦਾ ਘੀ ਕਿ ਤੇਲ?
ਅਹ ਸਰ੍ਹੋਂ ਦਾ, ਮੂੰਗਫਲੀ ਦਾ ਤ- ਤੇਲ ਕਢਾ ਲੈਣਾ, ਉਹਦਾ ਤੜਕਾ ਲਾਉਣਾ।
ਤੇਲ।
ਕੋਈ ਨਹੀਂ ਤਾਂ ਕਿਸੇ ਨੂੰ ਕੁਛ ਖਰਾਬ ਕਰਦਾ, ਦੂਆ ਡਾਲਡਾ ਤੇ ਨਹੀਂ ਉਹਦਾ ਕਰਦਾ, ਗੋਡੇ ਵੀ ਸਭ ਦੇ ਚੱਲਦੇ ਤੇ।
ਸ਼ੁੱਧ ਹੁੰਦੇ ਤੇ, ਸ਼ੁੱਧ ਹੁੰਦੇ ਤੇ।
ਹਾਂ, ਹੁਣ ਇਹ ਦੁਬਾਰਾ ਕਹਿੰਦੇ ਫੇਰ ਖਾਣ ਲੱਗੋ ਇਹਨੂੰ।
ਕਿਆ?
ਆ ਘੀ ਜਿਹੜਾ ਦੂਆ ਮੁੱਲ ਦਾ, ਦਾਲ ਦਾ।
ਡਾਲਡਾ ਖਾਓ ਕਾਹਤੇ?
ਹਾਂ, ਇਹ ਖਾਓ, ਰਿਫਾਇੰਡ ਨਾ ਖਾਓ।
ਡਾ ਅੱਛਾ ਡਾਲਡਾ।
ਇਹਨੂੰ ਤੜਕਾ ਲਾਓ ਆਪਣਾ, ਵੀ ਗਰੀਸ ਮੁੱਕਣ ਲੱਗ ਗਿਆ ਗੋਡਿਆਂ ਦਾ ਕਹਿੰਦੇ।
ਹਾਂ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ, ਚਕਨਾਈ ਖਤਮ ਹੋ ਜਾਂਦੀ ਆਪਣੇ ਗੋਡਿਆਂ ਦੀ।
ਹਾਂ।
ਚਕਨਾਹਟ ਜ਼ਰੂਰੀ ਆ ਗੋਡਿਆਂ ਵਾਸਤੇ।
ਹੂੰ।
ਮੋਢੇ ਬੋਲਣ ਲੱਗ ਜਾਂਦੇ ਆ ਉਹਨਾਂ ਦੀਆਂ।
ਹੂੰ।
ਤੇ ਹੋਰ ਭੋਲੀ ਭੈਣ ਦਾ ਫੋਨ ਫਾਨ ਆਈ ਜਾਂਦਾ, ਠੀਕ ਠਾਕ ਆ ਉਹ ਵੀ?
ਮੈਂ ਮਹਾਂ ਸੇ ਚੱਕ ਲੈ। ਹਾਂ, ਠੀਕ ਠਾਕ ਵਧੀਆ।
ਬੀਬੀ ਇੱਕ ਗੱਲ ਦੱਸ ਮੈਨੂੰ, ਜਦ ਮੇਰੇ ਜਦ ਪਾਪਾ ਤੇ ਛੋਟੇ ਹੁੰਦੇ ਸੀ, ਕਿੰਨੇ ਸਾਲ ਦੇ ਤੇ ਇਹ?
ਲੈ। ਹਾਂ। ਤੇਰੇ ਜਿੰਨਾ।
ਕਿੰਨੇ ਸਾਲ ਦੇ ਤੂੰ? ਛੇ ਛੇ ਸਾਲ ਦੇ ਤੇ ਹੈਂ?
ਸੱਤ ਸੱਤ ਸਾਲ ਦੇ ਹਾਂ। ਮੇਰੇ ਪੁੱਤ ਮੇਰੇ ਘਰ ਜਾਂਦੇ ਤੇ ਟੱਕਰੀਆਂ ਨੂੰ।
ਹੈਂ? ਹਾਂ।
ਮੈਂ ਨਹੀਂ ਤਾਂ ਜਾਂਦਾ ਮਨਿੰਦਰ, ਮੈਨੂੰ ਤਾਂ ਕੁੱਟ ਕੇ ਛੱਡ ਦਿੰਦੀ ਸੀ ਬੀਬੀ।
ਇਹ ਇਹਨੂੰ ਮੈਂ ਛੱਡ ਜਾਂਦੀ ਤੀ ਰੰਦੇ ਨੂੰ।
ਹਾਂ।
ਆ ਜਦ ਤਾਂ ਪੁੱਤ ਮੈਂ ਦਾ ਬਹੁਤ ਮੋਹ ਹੁੰਦਾ ਤਾ, ਪੁੱਤਾਂ ਨੂੰ ਵੀ ਹੁੰਦਾ ਤਾ।
ਅੱਛਾ।
ਬਹੁਤ।
ਅ, ਮੇਰਾ ਜਨਮ ਕਦ ਹੋਇਆ ਤਾ ਪਾਪਾ?
ਲੈ ਦੱਸ ਦੇ ਨੂੰ ਤੱਕ ਹੋਇਆ ਤਾਂ ਕੁੱਤੇ ਦਾ।
ਜਨਮ ਜਨਮ ਦੋ ਹਜ਼ਾਰ ਚੌਵੀ ਚ।
ਲੈ ਮਾਂ ਹੋਰ ਥੋੜਾ ਥੋੜਾ ਜਿਹਾ ਹੀ ਆਉਂਦਾ।
ਬਸ ਅਗਲੇ ਮਹੀਨੇ ਤੇਰਾ ਜਨਮ ਦਿਨ ਆ ਬਸ ਬੀਬੀ, ਨੌ ਜੁਲਾਈ ਚ ਹੋਇਆ ਤਾ ਤੇਰਾ।
ਜੁਲਾਈ ਚ ਹੋਇਆ ਤਾ ਨਾ ਜਨਮ।
ਅਗਲੇ ਮਹੀਨੇ ਤੇਰਾ ਜਨਮ ਦਿਨ ਆ ਹੁਣ,
ਹਾਂ।
ਨੌ ਜੁਲਾਈ ਨੂੰ।
ਹਮ,
ਹੁਣ ਤਾਂ ਕਿੱਕਣਾ ਮਨਾਉਣਾ ਆਪਣਾ ਜਨਮ ਦਿਨ?
ਮੈਂ ਸਾਰਿਆਂ ਨੂੰ ਟੱਬਰ ਨੂੰ ਬੁਲਾਉਂਗਾ।
ਠੀਕ ਹੋਇਆ।
ਆ ਬੀਬੀ ਤੈਨੂੰ ਬੁਲਾਉਂਗਾ, ਇੱਕ ਭੂਈ ਉਹਨਾਂ ਨੂੰ, ਇੱਕ ਬਾਹਰ ਵਾਲੀ। ਜੇ ਬਾਹਰ ਵਾਲੀ ਭੂਈ ਆਊਗੀ ਉਹਨੂੰ ਵੀ ਬੁਲਾਉਂਗਾ ਜ਼ਰੂਰ। ਹੋਰ ਹਮ, ਹੋਰ ਹੋਰ ਕਿਹਨੂੰ ਬੁਲਾਵਾਂ? ਤਾਏ ਨੂੰ, ਫੁੱਫੜ ਨੂੰ, ਭੂਈ ਨੂੰ, ਹੋਰ
ਨਾਨਕਿਆਂ ਨੂੰ ਨਹੀਂ ਬੁਲਾਉਣਾ ਹੈ?
ਨਾਨਕਿਆਂ ਨੂੰ।
ਫੇਰ
ਹੋਰ ਹੋਰ ਕਿਹਨੂੰ ਬੁਲਾਵਾਂ?
ਉਹ ਵੀ ਜ਼ਰੂਰੀ ਆ ਪੁੱਤ।
ਹੋਰ ਕਿਹਨੂੰ ਬੁਲਾਵਾਂ ਜੀ?
ਹਾਂ,
ਹੋਰ
ਹੋਰ ਮੈਨੂੰ ਹੁਣ ਕਾ ਪਤਾ ਤੇਰੇ ਫਰੈਂਡ ਹੋਣਗੇ।
ਤੇਰੇ ਫਰੈਂਡ ਕਿਹੜੇ ਕਿਹੜੇ ਨੇ?
ਅਹ ਹੈ ਉਹਨੇ ਕੋਈ ਵੀ।
ਲੈ ਤੇਰੇ ਸਕੂਲ ਵਿੱਚ।
ਨਾ ਹੈ ਸਕੂਲ ਚ ਹੈ ਨਹੀਂ। ਹਾਂ।
ਤੇ ਚਲੋ ਠੀਕ ਆ ਜੀ, ਮੇਰਾ ਵੀ ਹੁਣ ਟਾਈਮ ਹੋ ਗਿਆ, ਮੈਂ ਖੇਲਣ ਜਾਣਾ ਜੀ ਬੈਟ ਬਾਲ, ਸ਼ਾਮ ਦਾ ਟਾਈਮ ਆ।
ਪਾਪਾ ਦੇਖ ਲਈ ਹੁਣ, ਦੇਖ ਲੈ।
ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ।
ਦੇਖ ਲੈ, ਇਹ ਫਿੰਸੀ ਹੋਈ ਹੋਈ ਆ ਹਜੇ ਤੱਕ।
ਮੇਰੇ ਪੁੱਤ ਤੇ ਮੇਰੇ ਨਾਲ ਗਿਆ ਤਾਂ ਨਾ ਜਮਾਨੂ ਪਰ ਬਾਬੇ ਨੇ ਕਿਹਾ ਕਿਹਾ ਵੀ ਤੁਸੀਂ ਹੁਣ ਬਿਲਕੁਲ ਠੀਕ ਆ, ਮਨਿੰਦਰ ਦਾ ਧਿਆਨ ਰੱਖੋ ਹੁਣ।
ਫਿਰ ਤੁਸੀਂ ਮੇਰੇ ਧਿਆਨ ਕਾਹਤੇ ਨਹੀਂ ਰੱਖਦੇ?
ਹੁਣ ਧਿਆਨ ਮੈਂ ਤੈਨੂੰ ਕਿਆ ਕਰਾਂ ਬੋਲ?
ਫਿਰ ਰੱਖੋ।
ਰੱਖਾਂ ਕਿਵੇਂ ਰੱਖਾਂ ਧਿਆਨ?
ਹੱਥ ਨਾਲ ਲੈ।
ਨਾ ਹੱਥ ਮਾਰ ਪੁੱਤ, ਹੱਥ ਕਾਹਤੇ ਮਾਰਦਾ ਤੂੰ ਉੱਪਰ? ਫੇਰ ਤਾਂ ਤਕਲੀਫ ਹੋਊਗੀ ਤੈਨੂੰ। ਨਾ ਨਾ ਨਾ, ਹੱਥ ਨਾ ਮਾਰ, ਠੀਕ ਆ?
ਖਾਦ ਕਰਦਾ ਖਾਦ।
ਹਾਂ, ਛਿੱਲ ਨਾ ਦਈ।
ਛਿੱਲੀ ਨਾ।
ਹਾਂ, ਚਲੋ ਠੀਕ ਹੈ ਜੀ।